2 ਘੰਟਿਆਂ ਬਾਅਦ ਫਾਇਰ ਬ੍ਰਿਗੇਡ ਆਈ ਇੱਥੇ। ਆ ਦੂਜਾ ਕੀ ਗੱਲ, ਇਹਨਾਂ ਦੀ ਜ਼ਿੰਮੇਵਾਰੀ ਇੰਨੀ ਕੀ ਕਿ ਕੀ ਕਰਦੀ ਆ ਉੱਥੇ ਬੈਠੇ ਦਫ਼ਤਰ ਨੇ? ਜ਼ਿਮੀਂਦਾਰ ਦੇ ਮਿੰਟ ਮਿੰਟ ਚਲਾਨ ਕਰ ਦਿੰਦੇ ਆ, ਹੁਣ ਕਰੋ ਚਲਾਨ ਕਿਹਨੇ ਕੀਤਾ ਹੈ?
ਇਹ ਜੀ ਅਸੀਂ ਦਿਨ ਰਾਤ ਮਿਹਨਤ ਕਰਕੇ ਅਸੀਂ ਗੱਠਾਂ ਦਾ ਡੰਪ ਲਾਇਆ ਸੀ, ਖੱਤੇ 'ਚ ਪਰਾਲੀ ਚੱਕ ਕੇ, ਭਾਵੇਂ ਜ਼ਿਮੀਂਦਾਰ ਨੂੰ ਕੋਈ ਵੀ ਤੰਗੀ ਨਾ ਆਵੇ, ਪਰ ਸਾਡੇ ਡੰਪ ਲਾਉਣ ਦਾ ਕੋਈ ਫਾਇਦਾ ਨਹੀਂ ਹੋਇਆ। ਦੋ ਆ ਮੇਰੇ ਵੀਰ ਹੁਣ ਇੱਥੇ ਹੀ ਦੋ ਗੱਠਾਂ ਨੂੰ ਕਹਿੰਦੇ ਅੱਗ ਲੱਗੀ, ਫਾਇਰ ਬ੍ਰਿਗੇਡ ਕਹਿੰਦੇ ਘੰਟੇ ਡੇਢ ਘੰਟੇ ਬਾਅਦ ਇਹਨਾਂ ਕੋਲ ਪਹੁੰਚੀ, ਇਹਨਾਂ ਨੇ ਫੋਨ ਉਸੇ ਵੇਲੇ ਹੀ ਲਾ ਦਿੱਤਾ ਸੀ।
ਜੇ ਕਿਤੇ ਖੱਤੇ 'ਚ ਅੱਗ ਲੱਗੀ ਹੁੰਦੀ ਨਾ, ਤੇ ਉਸੇ ਟਾਈਮ ਨਾਲ police ਆਉਣੀ ਸੀ, ਨਾਲ ਉਹਨਾਂ ਨੇ ਪਰਚਾ ਪਾ ਕੇ ਜਾਣਾ ਸੀ ਤੇ ਜੁਰਮਾਨਾ ਵੱਖਰਾ। ਤੇ ਸਾਡੀ ਇਹੋ ਜੀ ਗੰਦੀ ਸਰਕਾਰ ਆ ਨਾ, ਤੇ ਵੇਂਦਿਆਂ ਵੇਂਦਿਆਂ ਤੁਹਾਡੇ ਸਾਹਮਣੇ ਆ, ਗੱਠਾਂ ਰਹਿ ਗਈਆਂ ਸਾਰੀਆਂ 20 30, ਤੇ ਫੇਰ ਵੇਖ ਲਓ ਉੱਥੇ ਲੱਗੇ ਤੇ ਇਹਨਾਂ ਕੋਲ ਗੱਠਾਂ ਹੀ ਨਹੀਂ ਬਚਾ ਹੋਈਆਂ 10 20 ਵੀ।
ਕੋਈ ਪ੍ਰਸ਼ਾਸਨ ਨਹੀਂ ਆਇਆ, ਪ੍ਰਸ਼ਾਸਨ ਅਜੇ ਤੱਕ ਨਹੀਂ ਆਇਆ ਮੇਰੇ ਕੋਲ, ਪ੍ਰਸ਼ਾਸਨ ਅਜੇ ਤੱਕ ਨਹੀਂ ਆਇਆ। ਦੇਖ ਲਓ ਤੇਰੇ ਸਾਹਮਣੇ ਆ, ਦੇਖ ਲਿਓ ਹੈਗਾ ਤਾਂ।
ਅਸੀਂ ਇੱਥੋਂ ਲੰਘਣ ਦੇ ਸੀ, ਸਿਰਫ ਦੋ ਗੱਠਾਂ ਨੂੰ ਅੱਗ ਲੱਗੀ ਦੋ, ਉਸੇ ਟਾਈਮ ਹੀ ਨਾਲ ਹੀ ਫੋਨ ਘੁਮਾਤਾ 102 ਨੰਬਰ ਤੇ, ਤੇ ਮੇਰੇ ਖਿਆਲ ਨਾਲ ਵੇਂਦਿਆਂ ਵੇਂਦਿਆਂ ਸਾਰਾ ਡੰਪ ਜਲ ਗਿਆ।
ਜਾਂ ਜ਼ਿਮੀਂਦਾਰ ਲੱਗਦਾ ਉਹਦੀ ਪੌੜ ਜਾਂ ਟਿਕਾਣਾ ਠੋਕ ਦਿੰਦੇ ਹੀ ਆ ਕੇ, ਤੂੰ ਅੱਗ ਕਿਉਂ ਲਾਈ, ਇਹਨੂੰ ਬੰਦ ਕਰ, ਏਦਾਂ ਬੋਲਦੇ ਪ੍ਰਸ਼ਾਸਨਾਂ ਦਾ।
ਆਪਾਂ ਨੂੰ ਇੱਥੋਂ ਫੋਨ ਗਿਆ ਸੀਗਾ ਤੇ ਇਹ ਭਾਗੋਰਾਈ ਰੋਡ ਤੇ ਅੱਗ ਲੱਗੀ ਆ ਗੱਠਾਂ ਨੂੰ, ਤੇ ਅਸੀਂ ਤੁਰੰਤ ਆਏ ਆ ਤੇ ਪਰ ਅੱਗ ਜ਼ਿਆਦਾ ਚੜ ਗਈ ਸੀਗੀ ਤੇ ਉਹਦਾ ਕਰਕੇ ਹੁਣ ਵੀ ਚਲੋ ਲੱਗੇ ਹੋਏ ਆ ਮੁਸ਼ੱਕਤ ਕਰਨ।
400 ਕਿੱਲੇ ਡੰਪ ਘੱਟੋ ਘੱਟ 50 ਟਰਾਲੇ ਆ, 30 ਫੁੱਟੇ, ਇਹ ਹਿਸਾਬ ਲਾ ਲਓ। ਮਾਂ ਦੇ ਟਨ ਟਨ ਦੇ ਲਓ ਕਿੰਨੇ ਬਣਦੇ ਆ, 170 ਕੁਆਂਟਲ, 75 ਕੁਆਂਟਲ ਟਨ ਟਰਾਲੇ ਚੋਂ ਨਿਕਲਦਾ। ਟਨ ਤੁਸੀਂ ਆਪੇ ਹੀ ਜੋੜ ਦੋ ਕਿੰਨੇ ਬਣਦੇ ਆ। ਮੈਂ ਟਨ ਲਾ ਕੇ ਤੋਲ ਕੇ ਨਹੀਂ ਇੱਥੇ ਮੰਨਿਆ ਯਾਰ। ਮੇਰੀ ਗੱਲ, 2 ਘੰਟਿਆਂ ਬਾਅਦ ਐਂਬੂਲੈਂਸ ਆਈ ਇੱਥੇ। ਆ ਦੂਜਾ ਫਾਇਰ ਬ੍ਰਿਗੇਡ। ਕੀ ਗੱਲ, ਇਹਨਾਂ ਦੀ ਜ਼ਿੰਮੇਵਾਰੀ ਇੰਨੀ ਕੀ ਕਿ ਕੀ ਕਰਦੀ ਆ ਉੱਥੇ ਬੈਠੇ ਦਫ਼ਤਰ ਨੇ? ਇਹ ਗੱਡੀਆਂ ਕਾਹਦੇ ਵਾਸਤੇ ਲੈ ਕੇ ਬੈਠੇ, ਕਾਹਦੀਆਂ ਤਨਖਾਹਾਂ ਲੈਂਦੇ ਮੈਨੂੰ ਦੱਸੋ। ਜੋ ਮੈਂ ਇਸ ਮਸ਼ੀਨ ਚਲਾਉਂਦੇ ਖੱਤੇ ਬੈਠੇ ਹਲੇ ਆਹ ਮੁੰਡਾ ਖੱਤੇ ਵਾਲਾ ਵਾ, ਇਹਦੀ ਵੀ ਖੱਤੇ ਮਸ਼ੀਨ ਚੱਲਦੀ ਆ ਪੈਲੀ 'ਚ। ਸਾਨੂੰ ਬੱਚਿਆਂ ਨੂੰ ਦੱਸਿਆ, ਬੱਚਿਆਂ ਨੂੰ ਸਿਰ ਫੋਨ ਲਾਤਾ ਫਾਇਰ ਬ੍ਰਿਗੇਡ ਨੂੰ, 2 ਘੰਟਿਆਂ ਬਾਅਦ ਫਾਇਰ ਬ੍ਰਿਗੇਡ ਆਈ, ਜੋ ਸਾਰਾ ਮੱਚ ਗਿਆ ਯਾਰ। ਕੀ ਕਰਨਾ ਇਹ ਸਰਕਾਰਾਂ ਗੰਦੀਆਂ ਨੂੰ ਮੈਂ? ਕੋਈ ਪ੍ਰਸ਼ਾਸਨ ਨਹੀਂ ਆਇਆ, ਪ੍ਰਸ਼ਾਸਨ ਅਜੇ ਤੱਕ ਨਹੀਂ ਆਇਆ ਮੇਰੇ ਕੋਲ, ਪ੍ਰਸ਼ਾਸਨ ਅਜੇ ਤੱਕ ਨਹੀਂ ਆਇਆ। ਦੇਖ ਲਓ ਤੇਰੇ ਸਾਹਮਣੇ ਆ, ਦੇਖ ਲਿਓ ਹੈਗਾ ਤਾਂ। ਜਦੋਂ ਨਹੀਂ ਜ਼ਿਮੀਂਦਾਰ ਅੱਗ ਲਾਉਂਦਾ, ਮੈਂ ਵੀ ਜ਼ਿਮੀਂਦਾਰ ਆ ਇੱਕ, ਜਾਂ ਜ਼ਿਮੀਂਦਾਰ ਲੱਗਦਾ ਉਹਦੀ ਪੌੜ ਜਾਂ ਟਿਕਾਣਾ ਠੋਕ ਦਿੰਦੇ ਹੀ ਆ ਕੇ, ਤੂੰ ਅੱਗ ਕਿਉਂ ਲਾਈ, ਇਹਨੂੰ ਬੰਦ ਕਰ, ਏਦਾਂ ਬੋਲਦੇ ਪ੍ਰਸ਼ਾਸਨਾਂ ਦਾ। ਸਹੀ ਗੱਲ ਮੈਂ ਤੈਨੂੰ ਬੋਲੂਗਾ, ਪ੍ਰਸ਼ਾਸਨ ਦੀ ਬੋਲੀ ਗੱਲ ਗੰਦੀ ਆ, ਪ੍ਰਸ਼ਾਸਨ ਗਲਤ ਬੋਲਦਾ ਜਾ ਕੇ ਉੱਥੇ।
ਨਾਮ ਹੈ ਜੀ ਸ਼ੋਪਰੀ ਸਿੰਘ, ਮੇਰਾ ਪਿੰਡ ਭਾਗੋਰਾਈਆਂ। ਇਹ ਜੀ ਅਸੀਂ ਦਿਨ ਰਾਤ ਮਿਹਨਤ ਕਰਕੇ ਅਸੀਂ ਗੱਠਾਂ ਦਾ ਡੰਪ ਲਾਇਆ ਸੀ, ਖੱਤੇ 'ਚ ਪਰਾਲੀ ਚੱਕ ਕੇ ਹਮੇ ਜ਼ਿਮੀਦਾਰ ਨੂੰ ਕੋਈ ਵੀ ਤੰਗੀ ਨਾ ਆਵੇ, ਪਰ ਸਾਡੇ ਡੰਪ ਲਾਉਣ ਦਾ ਕੋਈ ਫਾਇਦਾ ਨਹੀਂ ਹੋਇਆ। ਦੋ ਆ ਮੇਰੇ ਵੀਰ ਹੁਣ ਇੱਥੇ ਹੀ ਦੋ ਗੱਠਾਂ ਨੂੰ ਕਹਿੰਦੇ ਅੱਗ ਲੱਗੀ, ਫਾਇਰ ਬ੍ਰਿਗੇਡ ਕਹਿੰਦੇ ਘੰਟੇ ਡੇਢ ਘੰਟੇ ਬਾਅਦ ਇਹਨਾਂ ਕੋਲ ਪਹੁੰਚੀ। ਇਹਨਾਂ ਨੇ ਫੋਨ ਉਸੇ ਵੇਲੇ ਹੀ ਲਾ ਦਿੱਤਾ ਸੀ ਜਦੋਂ ਅੱਗ ਲੱਗੀ ਆ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਇਹ ਘੱਟੋ ਘੱਟ ਵੀ 3-4 ਲੱਖ ਦਾ ਨੁਕਸਾਨ ਹੋਇਆ ਜੀ ਇਹ।
ਪ੍ਰਸ਼ਾਸਨ ਕੀ ਮੰਗ ਕਰਨਾ ਚਾਹੁੰਦੇ?
ਪ੍ਰਸ਼ਾਸਨ ਤੋਂ ਕੀ ਮੰਗ ਕਰੀਏ? ਪ੍ਰਸ਼ਾਸਨ ਸੁਣਦਾ ਵਾ, ਇੱਕ ਵਾਰ ਉਹਨਾਂ ਨੇ ਸੁਣਨਾ, ਬਾਅਦ 'ਚ ਉਹਨਾਂ ਨੇ ਪੁੱਛਣਾ ਹੀ ਨਹੀਂ। ਪ੍ਰਸ਼ਾਸਨ ਤੋਂ ਕੋਈ ਨਹੀਂ ਸਾਡੀ ਮੰਗ ਹੈਗੀ, ਪ੍ਰਸ਼ਾਸਨ ਨੇ ਗੱਲ ਸੁਣਨੀ ਨਹੀਂ ਪਹਿਲੀ ਗੱਲ ਤਾਂ।
ਨਾ ਕਰਨਦੀਪ ਸਿੰਘ, ਪਿੰਡ ਮੇਰਾ ਸ਼ੇਰਪੁਰ ਸਿੱਧਾ। ਅਸੀਂ ਮੌਕੇ ਤੇ ਮੌਜੂਦ, ਅਸੀਂ ਇੱਥੋਂ ਲੰਘਣ ਦੇ ਸੀ, ਸਿਰਫ ਦੋ ਗੱਠਾਂ ਨੂੰ ਅੱਗ ਲੱਗੀ ਦੋ, ਉਸੇ ਟਾਈਮ ਹੀ ਨਾਲ ਹੀ ਫੋਨ ਘੁਮਾਤਾ 102 ਨੰਬਰ ਤੇ। ਤੇ ਮੇਰੇ ਖਿਆਲ ਨਾਲ ਵੇਂਦਿਆਂ ਵੇਂਦਿਆਂ ਸਾਰਾ ਡੰਪ ਜਲ ਗਿਆ। ਤੇ ਘੰਟੇ ਡੇਢ ਬਾਅਦ ਗੱਡੀ ਆਈ ਆ। ਐਂਦਾਂ ਹੀ ਜੇ ਕਿਤੇ ਖੱਤੇ 'ਚ ਅੱਗ ਲੱਗੀ ਹੁੰਦੀ ਨਾ, ਤੇ ਉਸੇ ਟਾਈਮ ਨਾਲ police ਆਉਣੀ, ਨਾਲ ਉਹਨਾਂ ਨੇ ਪਰਚਾ ਪਾ ਕੇ ਜਾਣਾ ਸੀ ਤੇ ਜੁਰਮਾਨਾ ਵੱਖਰਾ। ਤੇ ਸਾਡੀ ਇਹੋ ਜੀ ਗੰਦੀ ਸਰਕਾਰ ਆ ਨਾ, ਤੇ ਵੇਂਦਿਆਂ ਵੇਂਦਿਆਂ ਤੁਹਾਡੇ ਸਾਹਮਣੇ ਆ ਗੱਠਾਂ ਰਹਿ ਗਈਆਂ ਸਾਰੀਆਂ 20 ਦੀ, ਤੇ ਫੇਰ ਵੇਖ ਲਓ ਉੱਥੇ ਲੱਗੇ ਤੇ ਇਹਨਾਂ ਕੋਲ ਗੱਠਾਂ ਹੀ ਨਹੀਂ ਬਚਾ ਹੋਈਆਂ 10 20 ਵੀ। ਹੁਣ ਤੁਸੀਂ ਦੱਸੋ ਬੰਦਾ ਕੀ ਕਰੇਗਾ? ਇਹਨਾਂ ਦੀਆਂ ਗੱਠਾਂ ਹੀ ਲੇਬਰ ਲਾ ਕੇ ਜੇ ਗੱਠਾਂ ਚਨਾਈਆਂ ਵਾ, ਬਾਕੀ ਪੁੱਛ ਲਓ ਇਹਨਾਂ ਨੂੰ।
ਇੱਥੇ ਆਪਣੇ ਫਾਇਰ ਬ੍ਰਿਗੇਡ ਤੋਂ ਬੋਲਦਾ ਪਿਆ ਤੇ ਆਪਾਂ ਨੂੰ ਇੱਥੋਂ ਫੋਨ ਗਿਆ ਸੀਗਾ ਤੇ ਇਹ ਭਾਗੋਰਾਈ ਰੋਡ ਤੇ ਅੱਗ ਲੱਗੀ ਆ ਗੱਠਾਂ ਨੂੰ, ਤੇ ਅਸੀਂ ਤੁਰੰਤ ਆਏ ਆ ਤੇ ਪਰ ਅੱਗ ਜ਼ਿਆਦਾ ਚੜ ਗਈ ਸੀਗੀ ਤੇ ਉਹਦਾ ਕਰਕੇ ਹੁਣ ਵੀ ਚਲੋ ਲੱਗੇ ਹੋਏ ਆ ਮੁਸ਼ੱਕਤ ਕਰਨ, ਕਰ ਲਈ ਆ ਕਾਬੂ।
ਕਿੰਨਾ ਕੁ ਨੁਕਸਾਨ ਹੋਇਆ ਹੁਣ ਤੱਕ?
ਨੁਕਸਾਨ ਤਾਂ ਹੁਣ ਦੇਖੋ ਜੀ, ਜਿਹੜੀ ਹੁਣ ਅੱਗ ਲੱਗ ਗਈ ਹੈ, ਪਰਾਲੀ ਦੀ ਅੱਗ ਇਦਾਂ ਦੀ ਹੁੰਦੀ ਆ ਵੀ ਇਹਨੂੰ ਇੱਕ ਵਾਰੀ ਚਗਾਲੀ ਮਿਲ ਗਈ ਤੇ ਗਾਂਹ ਦੀ ਗਾਂਹ ਵੱਧਦੀ ਜਾਂਦੀ ਜੀ। ਇਹ ਤਾਂ ਪੈਟਰੋਲ ਵਾਂਗੂ ਵੱਧਦੀ ਹੈ ਜੀ।